ਸਾਸੀਕਾਲ ਦੋਸਤੋ ਮੈਂ ਹਾਂ ਗੁਰਦੇਵ ਸਿੰਘ ਢੀਮਾ ਨੰਮ ਵਾਲੇ ਨਾਬਾ ਮੈਂ ਇਸ ਵਕਤ ਵੀਡੀਓ ਦਫ਼ਤਰ ਦੇ ਵਿੱਚ ਆ ਜੀ ਔਰ ਵੀਡੀਓ ਦਫ਼ਤਰ ਦੇ ਵਿੱਚ ਆ ਦੀਪਕ ਜੰਦਲ ਹੈ ਜੀ ਸੁਪਰਡੈਂਟ ਤੇ ਪਹਿਲਾਂ ਸਸਪੈਂਡ ਵੀ ਰਿਹਾ ਜੀ ਤੇ ਵਿੱਚੋਂ ਹੀ ਸੈਟਿੰਗ ਸ਼ੂਟਿੰਗ ਕਰਕੇ ਦੁਬਾਰਾ ਆ ਗਿਆ ਤੇ ਇਸ ਵਕਤ ਟਾਈਮ ਹੋਇਆ ਹੈ ਜੀ ਆ ਦੇਖੋ ਜੀ 2:41 ਮਿੰਟ ਜੀ ਤੇ ਆ ਕੁਰਸੀ ਖਾਲੀ ਪਈ ਹੈ ਜੀ ਆ ਦੇਖੋ ਜੀ ਆ ਦੇਖੋ ਜੀ ਇਹ ਸੁਪਰਡੈਂਟ ਹੈ ਜੀ ਘਰ ਦਾ ਰਾਜ ਬਣਾਇਆ ਹੈ ਜੀ ਔਰ ਅਚਨਚੇਤਾ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌੜਾ ਕਰਕੇ ਆਵਾਂ ਜਰਾ ਚੈੱਕ ਕਰੀਏ ਕੀ ਮਾਹੌਲ ਹੈ ਜਿੰਨਾਂ ਦਾ ਪਰ ਲੋਕ ਪਰੇਸ਼ਾਨ ਨੇ ਜੀ ਤੁਸੀਂ ਬਾਹਰ ਕਢੋ ਹਾਂਜੀ ਕਿੰਨੂੰ ਮਿਲਣ ਆਇਓ ਤੁਸੀਂ ਅੱਛਾ ਉਹ ਤਾਂ ਮੀਟਿੰਗ ਚ ਗਏ ਨੇ ਦੱਸਿਆ ਉਹਨਾਂ ਨੇ ਤੇ ਹੋਰ ਕਿਹਦੇ ਨਾ ਕੰਮ ਸੀ ਤੁਹਾਨੂੰ ਅੱਛਾ ਆ ਜਈ ਹੈ ਜੀ ਬ੍ਰਾਂਚ ਆ ਵੀ ਬੰਦ ਹੈ ਜੀ ਕੰਮ ਖੁੱਲਾ ਤਾਂ ਆ ਖੋਲੋ ਜਰਾ ਇਹ ਵੀ ਲੋਕ ਹੈ ਜੀ ਇਹ ਵੀ ਲੋਕ ਹੈ ਜੀ ਆ ਦੇਖੋ ਜੀ ਬਿਨਾ ਕੰਮ ਤੋਂ ਕਮਰੇ ਵਿੱਚ ਬੈਠਣਾ ਸਖਤ ਬਣਾ ਹੈ ਆ ਦੇਖੋ ਜੀ ਆ ਖੋਲੋ ਜਰਾ ਜੀ ਅੱਛਾ ਇੱਕੋ ਹੀ ਕਮਰਾ ਜੀ ਇੱਥੇ ਪਟਵਾਰੀਆਂ ਦਾ ਜੀ ਇੱਥੇ ਕੋਈ ਪਟਵਾਰੀ ਹੈ ਨਹੀਂ ਜੀ ਅੰਦਰੋਂ ਲਾਈਟਾਂ ਚੱਲ ਰਹੀਆਂ ਨੇ ਜੀ ਆ ਦੇਖੋ 75 ਪੰਚਾਇਤੀ ਪਟਵਾਰੀ ਨੇ ਜੀ ਇੱਥੇ ਕੋਈ ਹੈ ਨਹੀਂ ਹਾਜ਼ਰ ਇਸ ਵਕਤ ਦੇਖੋ ਆ ਦੇਖੋ ਜੀ ਆ ਦੇਖੋ ਜੀ ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਡਾ ਵੱਡਾ ਇਹਨਾਂ ਨੂੰ ਕੋਈ ਹੈ ਹੀ ਨਹੀਂ ਪਰਵਾਹ ਕਿਸੇ ਦੀ ਵੀ ਕਿ ਲੋਕ ਆਉਣਗੇ ਕੋਈ ਕੰਮ ਕਰਨਗੇ ਅਸੀਂ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਹੈ ਸਿਰਫ ਆਪ ਬੱਚੇ ਬੈਠੇ ਨੇ ਹਜ਼ਾਰ ਕਾਟੇ ਬਣਾਉਂਦੇ ਨੇ ਸਿਰਫ ਆ ਬੈਠੇ ਕਿੰਨੀ ਦੇਰ ਤੋਂ ਆਇਓ ਤੁਸੀਂ ਅੱਧਾ ਘੰਟਾ ਕੋਈ ਪਰੇਸ਼ਾਨੀ ਇੱਥੇ ਤੁਹਾਨੂੰ ਠੀਕ ਹੈ ਸਿਰਫ ਆ ਬੱਚੇ ਮਲੇ ਨੇ ਇਹ ਵੀ ਮੈਨੂੰ ਲੱਗਦਾ ਆਊਟਸੋਰਸਰਸ ਤੇ ਹੋਣਗੇ ਤੇ ਪੱਕੇ ਉਹ ਕੱਚੇ ਆਊਟਸੋਰਸਰਸ ਦੇ ਆ ਪੱਕਾ ਮਲਾਉਣ ਦਾ ਪਰਵਾਹ ਹੀ ਨਹੀਂ ਕਰਦਾ ਜੀ ਅਬ ਆ ਦੇਖੋ ਜੀ ਇਹ ਇਹ ਕਿੱਥੇ ਕੌਣ ਕੌਣ ਬੈੰਦਾ ਜੀ ਮੈਂ ਕੱਲੀ ਆ ਸਰ ਅੱਛਾ ਹੋਰ ਕੌਣ ਆ ਤੁਹਾਡੇ ਨਾਲ ਸਾਹ ਸੀਟ ਖਾਲੀ ਪਈ ਐ ਇਹ ਤਾਂ ਸਾਨੂੰ ਬੈਸੇ ਕੀ ਫੈਕਟਰੀ ਸਾਹਿਬ ਬੈਠਣਾ ਮੈਨੂੰ ਤੁਸੀਂ ਕੀ ਕੰਮ ਕਰਦੇ ਮੈਂ ਪੰਚਾਇਤ ਦਾ ਕੰਮ ਕਰਦਾ ਹਾਂਜੀ ਕੀ ਪੰਚਾਇਤ ਦਾ ਅੱਛਾ ਜੀ ਜੋੜਾ ਹੋ ਜਾਂਦਾ ਪੇਮੈਂਟਸ ਹੋ ਜਾਂਦੀਆਂ ਅੱਛਾ ਜੀ ਕਹਿੰਦੇ ਲੰਚ ਤੇ ਗਏ ਨੇ ਜੀ ਪੌਣੇ 3 ਵਜੇ ਕਿਹੜਾ ਲੰਚ ਹੁੰਦਾ ਜੀ ਲੰਚ ਤਾਂ ਕੋਈ ਹੈਗਾ ਜੀ ਹਾਂਜੀ ਸਾਫਤਾ ਦੇ ਮੁੰਡੇ ਬੈਠਾ ਜੀ ਕਿੰਨੇ ਕੋਈ ਵੀ ਨਹੀਂ ਹੈਗਾ ਜੀ ਮੈਂ ਤਾਂ ਮੁੰਡਾ ਹਾਂ ਤੁਹਾਡਾ ਕੀ ਨਾਮ ਹੈ ਸੁਖਦੀਪ ਸਿੰਘ ਹੈ ਸੁਖਦੀਪ ਸਿੰਘ ਸੁਖਦੀਪ ਸਿੰਘ ਅੱਛਾ ਇੱਧਰ ਕੌਣ ਨੇ ਜੀ ਇਹ ਸੀਨੀਅਰ ਸਹਾਇਕ ਨੇ ਜੀ ਇਹਨਾਂ ਦਾ ਵੀ ਲੋਕ ਲੱਗਿਆ ਜੀ ਹਾਂ ਜੂਨੀਅਰ ਹੈ ਜੂਨੀਅਰ ਸਹਾਇਕ ਆਹ ਲੋਕ ਲੱਗਿਆ ਜੀ ਦੇਖੋ ਦੇਖੋ ਜੀ ਘਰ ਦਾ ਹੀ ਰਾਜ ਬਣਾਇਆ ਹੈ ਜੀ ਤੁਸੀਂ ਕਿੱਧਰ ਸੀਗੇ ਜੀ ਕਿੱਥੇ ਸੀਗੇ ਜੀ ਰੋਟੀ ਖਾ ਰਹੇ ਸੀ ਘਰ ਹੀ ਬਾਹਰ ਕਿੱਥੇ ਖਾ ਰਹੇ ਜੀ ਬਾਹਰ ਰੋਟੀ ਖਾ ਰਹੇ ਸੀ ਜੀ ਆਹ ਟਾਬੂਸ ਰੱਖੇ ਤੁਸੀਂ ਅੱਗੇ ਵੀ ਸਸਪੈਂਡ ਰਹੇ ਹੋ ਹੁਣ ਦੁਬਾਰਾ ਫੇਰ ਤੁਸੀਂ ਆ ਗਏ ਇੱਥੋਂ ਕਿੰਨੇ ਬਹਾਲ ਕੀਤਾ ਤੁਹਾਨੂੰ ਹਾਂ ਜੀ ਹਾਂ ਜੀ ਪਹਿਲਾਂ ਤੁਹਾਡੇ ਕੋਲ ਕੋਈ 70 ਲੱਖ ਦਾ ਬਣੇ ਕੀ ਛੋਟੇ ਤੇ ਪਰਚਾ ਪੁਰਚਾ ਹੈ ਜੀ ਹਾਂਜੀ ਬੇਲ ਚ ਬੇਲ ਹੋ ਗਈ ਤੁਸੀਂ ਦਫ਼ਤਰ ਚ ਕਿਉਂ ਨਹੀਂ ਤੁਸੀਂ ਨਹੀਂ ਨਹੀਂ ਹਾਂਜੀ ਹਰ ਜੀ ਨਹੀਂ ਮੈਂ ਜਦੋਂ ਆਇਆ ਚੈੱਕ ਕੀਤਾ ਤਾਂ ਕੋਈ ਵੀ ਨਹੀਂ ਸੀਗਾ ਜੀ ਮੈਂ ਤਾਂ ਹੁਣੇ ਲਾਈਟ ਬੰਦ ਕਰਕੇ ਰੋਟੀ ਨਹੀਂ ਗਿਆ ਨਹੀਂ ਲਾਈਟਾਂ ਤਾਂ ਚੱਲ ਰਹੀਆਂ ਨੇ ਜੀ ਆਹ ਦੇਖੋ ਜੀ ਹਾਲ ਤੁਹਾਡਾ ਕੀ ਨਾਮ ਹੈ ਜੀ ਤੁਸੀਂ ਕੀ ਕੰਮ ਕਰਦੇ ਹੋ ਸੇਵਾਦਾਰੋਂ ਤੇ ਕਿੰਨੇ ਵਜੇ ਰੋਟੀ ਖਾਣ ਜਾਂਦੇ ਨੇ ਜੀ ਰੋਜ਼ अच्छा जी फिर वापस कितने बजे आउंदे ਨੇ ਸਹੀ ਸਹੀ ਆਉਂਦੇ ਅੱਛਾ ਜੀ ਤੁਸੀਂ ਕੀ ਕੰਮ ਆਇਓ ਦੱਸੋ ਕਾਲ ਕੀ ਕੰਮ ਆਇਓ ਆਈ ਕੰਮ ਲੈਣ ਆਇਆ ਦਾ ਨਹੀਂ ਗੱਲ ਨਹੀਂ ਗੱਲ ਤਾਂ ਫਿਰ ਹੈਗਾ ਉੱਤੇ ਕੋਈ ਨਹੀਂ ਕੌਣ ਹੈ ਜੀ ਆਪਣੀ ਸਰ ਦਾ ਕਿੰਨੀ ਅੱਛਾ ਠੀਕ ਹੈ ਜੀ ਇੱਧਰ ਇੱਧਰ ਕੌਣ ਬੰਦਾ ਜੀ ਇੱਧਰ ਮੈਸਰ ਜੀ ਹਾਂਜੀ ਜਸਪਾਲ ਸਿੰਘ ਪਟਵਾਰੀ ਇੱਧਰ ਵੀ ਲਾਈਟਾਂ ਚੱਲ ਰਹੀਆਂ ਨੇ ਜੀ ਆ ਲਾਈਟਾਂ ਚੱਲ ਰਹੀਆਂ ਤੇ ਕੋਈ ਬੰਦਾ ਹੈ ਨਹੀਂ ਜੀ ਇਹ ਇਹ ਪੰਚਾਇਤ ਅਫਸਰ ਹੈ ਜੀ ਪੰਚਾਇਤ ਅਫਸਰ ਆ ਇਹ ਵੀ ਖਾਲੀ ਪਿਆ ਦੇਖੋ ਜੀ ਆ ਦੇਖੋ ਆ ਦੇਖੋ ਜੀ ਬੇਟਾ ਕਿੱਧਰ ਗਿਆ ਸਾਰੇ ਕੁਧਰ ਤਾਂ ਕੋਈ ਨਹੀਂ ਬੇਟਾ ਕਿੱਥੇ ਤੁਹਾਨੂੰ ਦੱਸ ਕੇ ਗਏ ਨੇ ਹੈ ਪੂਰੇ ਪੰਚਾਇਤ ਵਰਤਦੇ ਕ ਪੰਚਾਇਤ ਅਫਸਰ ਦਾ ਕੀ ਨਾ ਜੀ ਰਣਜੀਤ ਸਿੰਘ ਅੱਛਾ ਜੀ ਹੈ ਜੀ ਐਸੀ ਕਿਉਂ ਬਣ ਮਿਰ ਸਿੰਘ ਕਰਨਵੀਰ ਸਿੰਘ ਕਿੱਧਰ ਨੇ ਜੀ ਫਿਰ ਹਾਂ ਜੀ 2:00 ਬਜ ਕੇ 40 ਮਿੰਟ ਹੋ ਗਏ ਨੇ ਜੀ ਦੇਖੋ ਹੈ ਕਿੱਧਰ ਇੱਧਰ ਕੋਈ ਹੈ ਨਹੀਂ ਜੀ ਹੁੰਦਾ ਤਾਂ ਆ ਜਾਣਾ ਸੀਗਾ ਜੀ ਬਾਥਰੂਮ ਵੀ ਕੋਈ ਨਹੀਂ ਜੀ ਬਾਥਰੂਮ ਚ ਵੀ ਕੋਈ ਹੈ ਨਹੀਂ ਜਿੱਦਾਂ ਇਹ ਵੀਡੀਓ ਆਫਿਸ ਨਾਂਬਾ ਦੀ ਤੁਹਾਨੂੰ ਜੀ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ ਕਸਿਕਲ ਬੈਠਾ ਠੀਕੋ ਮੇਰੇ ਕਿੰਨੇ ਜਣੇ ਕੰਮ ਕਰਦੇ ਆ ਉੱਥੇ ਸਰ ਇਸ ਜੀ ਉਹ ਜੀ ਜਦੋਂ ਕਿ ਇਸ ਤਰ੍ਹਾਂ ਜਿਹੜੇ ਦਫ਼ਤਰੀਆਂ ਬੈਠੇ ਨੇ ਅੱਛਾ ਜੀ ਨਿਕ ਟੋਟਰ ਕਿੰਨੇ ਦਿਨ ਬੰਨੇ ਉੱਥੇ? ਫਿਰ ਟੋਟਰ ਕਿੰਨੇ ਚਾਰ ਦਿਨ ਹੁੰਦੇ। ਚਾਰ ਦਿਨ ਹੁੰਦਾ। ਹਾਂਜੀ ਹਾਂ ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਿਹੜਾ ਕੰਮ ਦੇਖਦੇ ਹੋ? ਮੇਰੇ ਗਾ ਠੀਕ ਚੱਲ ਰਿਹਾ? ਹਾਂ ਠੀਕ ਚੱਲ ਰਿਹਾ। ਠੀਕ ਹੈ। ਮੈਂ ਠੀਕ ਹਾਂ। ਠੀਕ ਹੈ। ਤੁਸੀਂ? ਮੈਂ ਠੀਕ ਹਾਂ। ਸਿੱਕਸਾਰੇ ਮਨਰੇਗਾ ਨਾਲ ਸੰਬੰਧਤੋਂ ਮਨਰੇਗਾ ਦੇ ਮੁਲਾਜ਼ਮ ਹਾਜ਼ਰ ਨਹੀਂ ਹੈ ਉੱਥੇ। ਉਹ ਹੈ। ਅੱਜ ਉੱਥੇ ਨਹੀਂ। ਛੁੱਟੀ ਲੈ ਕੇ ਆਏ ਨੇ ਜੀ? ਹਾਂਜੀ। ਹਾਂਜੀ। ਛੁੱਟੀ ਲੈ ਕੇ ਆਏ ਨੇ ਛੁੱਟੀ ਲੈ ਕੇ?

ਕੋਲੇ ਕਿਤੇ ਲੋਕੀ ਟਿਸ਼ੂਟ ਨਹੀਂ ਦੇਗੇ ਕਰਨ ਜੀ ਦੇ ਸੁਪਰਡੈਂਟ ਸਾਹਿਬ ਕੋਈ ਆਏਗੇ ਤਾਂ ਉਹਨਾਂ ਨੂੰ ਪਤਾ ਹੋ ਜੀ ਅੱਛਾ ਜੀ ਅੱਛਾ ਜੀ ਆ ਦੇਖੋ ਜੀ ਅਕਾਊਂਟੈਂਟ ਸਾਹਿਬ ਇਹ ਵੀਡੀਓ ਆਫਿਸ ਨੌਬਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਆਫਿਸ ਨੌਬਾਂ ਦੀਆਂ ਤਸਵੀਰਾਂ ਤੇ ਆ ਦੇਖੋ ਜੀ ਸਾਰਾ ਖਾਲੀ ਪਿਆ ਜੀ ਫਿਰ ਵੀਡੀਓ ਮੈਡਮ ਜਿਹੜੇ ਨੇ ਜੀ ਉਹ ਗਏ ਹੋਏ ਨੇ ਜੀ ਮੀਟਿੰਗ ਆ ਉਹਨਾਂ ਦੀ ਜੀ ਕਿੱਥੇ ਮੀਟਿੰਗ ਮਨਪ੍ਰੀਤ ਪਟਿਆਲੇ ਮੀਟਿੰਗ ਹੈ ਜੀ ਉਹ ਉਹ ਉਹਨਾਂ ਦਾ ਪਤਾ ਮੈਨੂੰ ਜੀ ਮੀਟਿੰਗ ਚ ਨੇ ਬਾਕੀ ਇੱਥੇ ਸਾਰਾ ਜੀ ਕੋਈ ਨਹੀਂ ਇੱਥੇ ਜੇ ਇੱਕ ਬਾਹਰ ਆਉਂਦਾ ਜਾਂਦਾ ਕੋਈ ਜੀ ਆ ਦੇਖੋ ਜੀ ਸਭ ਕੀ ਹਾਲਾਤ ਨੇ ਜੀ ਦੇਖੋ ਤੁਸੀਂ ਕਿਹੜਾ ਕੰਮ ਆਏ ਸੀ ਕੰਮ ਹੋ ਗਏ ਇੱਥੇ ਬਣਾ ਕੇ ਹੈ ਜੇ ਹਾਂ ਤੁਸੀਂ ਪੰਚਾਇਤ ਵਿੱਚ ਅੱਛਾ ਅੱਛਾ ਕੀ ਕੰਮ ਸੀ ਡੰਗਲ ਬਣਾਉਣਾ ਆਇਆ ਸੀ ਮੈਂ ਅਸੀਂ ਕਰਨੇ ਹਲਦ ਬਣਾਏ ਨੂੰ ਪਤਾ ਨਹੀਂ ਜੀ ਅਚਰੇਂਦਰਾ ਅੱਛਾ ਬੱਬੂ ਜੀ ਪੈ ਗਈ ਡੰਗਲ ਬਣ ਗਈ ਠੀਕ ਹੈ ਜੀ ਠੀਕ ਹੈ ਇਹ ਹੈ ਜੀ ਬਲਾਕ ਦਫ਼ਤਰ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਆ ਦੇਖੋ ਜੀ ਨਾ ਭਾਜੀ ਮਤਲਬ ਕਮਾਲ ਹੈ ਜੀ ਆ ਦੇਖੋ ਉਹ ਕਿੱਧਰ ਗਿਆ ਸੁਪਰਡੈਂਟ ਸਾਹਿਬ ਰੋਟੀ ਖਾਣ ਗਿਆ ਹੈ ਕਿਉਂ ਕਿਤੇ ਗਿਆ ਹੈ ਜੀ ਆਪ ਦਾ ਘਰ ਦਾ ਕੋਈ ਕਹਿੰਦਾ ਵਿਆਹ ਤੇ ਗਿਆ ਹੈ ਜੀ ਹਾਂ ਜੀ ਹਾਂ ਜੀ ਹਾਂ ਜੀ ਆ ਛੁੱਟੀ ਤੇ ਕਿਹੜੇ ਕਿਹੜੇ ਨੇ ਤੁਹਾਡੇ ਕੋ ਰਿਟਰਨ ਚ ਕਿਹੜੇ ਕਿਹੜੇ ਨੇ ਜੀ ਛੁੱਟੀ ਤੇ ਅੱਛਾ ਜੀ ਸਾਰੇ ਹਾਜ਼ਰ ਨੇ ਮਤਲਬ ਕਾਗਜ਼ਾਂ ਚ ਤੁਹਾਡਾ ਵਿਆਹ ਹੀ ਅੱਜ ਸਾਡੇ ਬੀਜੋ ਸਾਹਿਬ ਦੀ ਬੇਟੀ ਦਾ ਨਹੀਂ ਨਹੀਂ ਵਿਆਹ ਤਾਂ ਸਾਹਿਬ ਕੋ ਕਹ ਕੇ ਗਿਆ ਉਹਨੇ ਕੁਸ ਬੰਦੇ ਅੱਛਾ ਜੀ ਨਹੀਂ ਰਿਟਰਨ ਦੇ ਵਿੱਚ ਤਾਂ ਲਿਖਣਾ ਦੇਣਾ ਪੈਂਦਾ ਨਾ ਵਰਬਲੀ ਤਾਂ ਗੱਲ ਨਹੀਂ ਬਣਦੀ ਵੀ ਤੁਸੀਂ ਕਹਿ ਕੇ ਵਿਆਹ ਚਲੇ ਜਾ ਜਿਹੜੇ ਲੋਕ ਆਉਂਦੇ ਨੇ ਜੀ ਪਿੰਡਾਂ ਚੋਂ ਉਹ ਵਿਚਾਰਾਂ ਦੇ ਘੇੜੇ ਤੇ ਘੇੜੇ ਵੱਜਦੇ ਨੇ ਜੀ ਤੁਸੀਂ ਤਾਂ ਬੈਠੇ ਹੋ ਜਿਹਨੇ ਵੀ ਆ ਰਹੇ ਨਹੀਂ ਤੁਸੀਂ ਵੀ ਇੱਥੇ ਗੈਰ ਹਾਜ਼ਰ ਸੀ ਖਾਣੀ ਆ ਜੀ ਹੈ ਜੀ ਖਾਣਾ ਤਾਂ ਖਾਣੀ ਆ ਜੀ ਕਾਹਨਾ ਕਿੰਨੇ ਵਜੇ ਟਾਈਮ ਹੈ ਜੀ ਖਾਣ ਦੋ ਦਸ ਘਾਇ ਵਕਾ ਟਾਈਮ ਹੋਈ ਅੱਛਾ ਜੀ ਹਾਂ ਜੀ ਉਹ ਵੀ ਖਾ ਰਹੀ ਸੀ ਬਾਹਰ ਨਹੀਂ ਮੈਂ ਤਾਂ ਪੌਣੇ ਤਿੰਨ ਆਇਆ ਜੀ ਉਹ ਦੇਖਿਆ ਹੈ ਜੀ 3:30 ਵਜੇ ਸੀ ਆਪ ਦੇਖੋ ਜੀ ਹੋਏ ਇਹ ਮੌਜੂਦਾ ਜਿਹੜੀ ਦਫ਼ਤਰਾਂ ਦੇ ਵਿੱਚ ਜੀ ਇਹ ਸਿਸਟਮ ਜਿਹੜਾ ਬਣਾਇਆ ਹੋਇਆ ਕਿ ਆਪਣੀ ਮਨਮਰਜ਼ੀ ਹੈ ਜੀ ਔਰ ਆਪਣੀ ਮਰਜ਼ੀ ਨਾਲ ਕੋਈ ਆਉਂਦਾ ਜੀ ਆਪਣੀ ਮਰਜ਼ੀ ਨਾਲ ਚੱਲੇ ਜਾਂਦਾ ਕੋਈ ਕਹਿੰਦਾ ਵਿਆਹ ਤੇ ਗਏ ਹਾਂ ਜੀ ਰੋਟੀ ਦਾ ਟਾਈਮ ਕਿਹਦਾ 2:30 3 ਵਜੇ ਦਾ ਜੀ ਠੀਕ ਹੈ ਜੀ ਇਹ ਸਾਰਾ ਜਿਹੜਾ ਤੁਸੀਂ ਕੰਮ ਆਇਆ ਜੀ ਨਹੀਂ ਆਇਆ ਨਾ ਠੀਕ ਹੈ ਜੀ ਠੀਕ ਹੈ ਸੋ ਇਹ ਇਹ ਐਡਮਿਸ਼ਨ ਚੇਂਜ ਵੀ ਜਿਹੜਾ ਹੋ ਰਿਹਾ ਚੱਪਾ ਜੀ ਔਰ ਤੁਸੀਂ ਦੇਖੋਗੇ ਤੁਸੀਂ ਆਪ ਦੇਖਿਆ ਲਾਈਵ ਕਿ ਕਿਹੜਾ ਬੰਦਾ ਹਾਜ਼ਰ ਹੈ ਕਿਹੜਾ ਨਹੀਂ ਹਾਜ਼ਰ ਕੋਈ ਵੀ ਬੰਦਾ ਜਿਹੜਾ ਰਿਟਰਨ ਦੇ ਵਿੱਚ ਕਿਸੇ ਨੇ ਕੋਈ ਮੈਂ ਤਾਂ ਐਪਲੀਕੇਸ਼ਨ ਦਿੱਤੀ ਹੈ ਛੁੱਟੀ ਦੀ ਕੋਈ ਕਸ਼ਣ ਕੋਈ ਕੰਦਰ ਰਹਿ ਹੈ ਨਹੀਂ ਇੱਕ ਇੱਕ ਫਟਵਾਰੀ ਤੁਸੀਂ ਕਿੱਧਰ ਸੀਗੇ ਜੀ ਆ ਸਰ ਖਾਣਾ ਖਾਣਾ ਦੀ ਆ ਜੀ ਇਹ ਖਾਣਾ ਇਹ ਕਿਹੜੇ ਪਿੰਡਾਂ ਜੀ ਆ ਪਿੰਡ ਨਹੀਂ ਪੌਣੇ ਤਿੰਨ ਹੋ ਗਏ ਕੰਮ ਕਰ ਰਿਹਾ ਸੀ ਪਲੇਟ ਹੋ ਗਏ ਤੁਸੀਂ ਹਾਂਜੀ ਕੰਮ ਕਰ ਰਹੇ ਹਾਂ ਬਿਲਕੁਲ ਕੰਮ ਸਟਾਕੇ ਨਹੀਂ ਕੀਤਾ ਜਾਇਆ ਬਾਕੀ ਫਟਵਾਰੀ ਕਿੱਥੇ ਨੇ ਜੀ ਬਾਕੀ ਵੀਰਲੇਜ ਹੋਣਗੇ ਅੱਛਾ ਜੀ ਇਹ ਵਧੀਆ ਭਾਣਾ ਸੀ ਵੀਰਲੇਜ ਨਹੀਂ ਇਹ ਸੈਕੜਾ ਕਿਤਾ ਵੀਰਲੇਜ ਨਹੀਂ ਹੁੰਦਾ ਅੱਛਾ ਜੀ ਤੁਹਾਡੇ ਤਾਂ ਲਾਈਟ ਚੱਲ ਰਹੀ ਹੈ ਜੀ ਉੱਥੇ ਮੈਨੂੰ ਸਰ ਕੁਝ ਹੋਣੇ ਆ ਬੰਦ ਹੋ ਗਏ ਸੌਰੀ ਹੋਣੇ ਗਏ ਕੋਣ ਗਿਆ ਜੀ ਤੇ ਕਿਹਨੇ ਹੋਰ ਕੀਤਾ ਮੈਂ ਤਾਂ ਸਾਡੇ ਸੈਕਟਰ ਦੇ ਆਪਾਂ ਲੱਗਦੇ ਹਾਂ ਅੱਛਾ ਮੈਂ ਰੋਟੀ ਖਾਂਦੇ ਕਿ ਆਗੇ ਵੀ ਸਾਰਾ ਪੰਜਾਬ ਦੇਖ ਰਿਹਾ ਜੀ ਵੀ ਬਲਾਕ ਸਭ ਤੇ ਨਾਬਾ ਦੇ ਦਫ਼ਤਰ ਦੇ ਵਿੱਚ ਕੋਣ ਕੋਣ ਖੜਾ ਕੋਣ ਕੋਣ ਇਹ ਸਾਰਾ ਸਾਡੇ ਸਪਾਂਸਰ ਨੂੰ ਪੁੱਛੋ ਜੀ ਮੈਂ ਤੇ ਜੀ ਨੂੰ ਮੈਂ ਤਾਂ 5 ਮਿੰਟੇ ਹੋਏ ਨੇ ਹਾਲੇ ਇੱਥੇ ਜੋ ਹੋਸਪਿਟੈਲ ਅਪਾਇੰਟਮੈਂਟ ਕਹ ਰਹੇ ਉਹ ਵੀ 5 ਮਿੰਟ ਕਹ ਰਹੇ ਸੋ ਮੇਰਾ ਮੈਂ ਤਾਂ 5 ਮਿੰਟ ਹੋਏ ਹੋਣੇ ਗਿਆ ਸੀ ਸਰ ਉਸ ਨੇ ਕੋਈ ਵੀ ਨਹੀਂ ਬੁਲਾਇਆ ਬਿੱਲੂ ਦੱਸੋ ਮੈਂ ਤੁਹਾਨੂੰ ਦੱਸ ਕੇ ਗਿਆ ਜਾਂ ਨਹੀਂ ਗਿਆ ਲੇਟ ਤੁਸੀਂ ਕਰ ਹੈ ਉਹ ਰੋਟੀ ਖਾਂਦੇ ਰੋਟੀ ਖਾਂਗੇ ਹਨ ਰੋਟੀ ਖਾਂਗੇ ਕਿਤੇ ਇੱਕ ਵਾਰ ਨਾ ਰੋਟੀ ਆ ਨਾਲ ਹੀ ਘਰ ਅਸਰ ਕਿਸੇ ਕੋਲ ਆਪਣੇ ਆਪਣੇ ਘਰੇ ਮਸਾਂ ਰੋਟੀ ਖਾਂਦੇ ਬਹੁਤ ਬਹੁਤ ਰੋਟੀ ਖਾਂਦੇ ਸਮਝ ਭਾਈ ਮੇਰੀ ਰੋਟੀ ਖਾ ਰਹੇ ਅੱਛਾ ਕੋਈ ਤਾਂ ਹੈਗਾ ਟਾਈਮ ਟੇਬਲ ਲਿਖ ਕੇ ਲਿਆ ਵੀ ਨਾ ਰੋਟੀ ਦਾ ਟਾਈਮ ਆ ਜੀ ਕੀ ਆਉਣ ਵਾਲੀ ਇਹ ਮਤਲਬ ਪਬਲਿਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਹੈ ਨਾ ਹਾਂ ਸਾਰੀ ਹੋ ਗਈ ਜੀ ਮੈਂ ਤਾਂ ਅਸ਼ੇਜਤ ਆਇਆ ਨਾ ਦੇਖਾਂਗਾ ਕਿ ਜਰਾ ਵੀ ਠੀਕ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਤੇ ਹੈ ਹੀ ਕੋਈ ਨਹੀਂ ਜੀ ਤੇ ਵੀਡੀਓ ਮੈਡਮ ਕਹੇ ਨੇ ਮੀਟਿੰਗ ਦੇ ਵਿੱਚ ਦੱਸ ਕੇ ਜੀ ਬੋਰ ਤਾਂ ਬਾਕੀ ਸਾਰਾ ਇੱਥੇ ਕੋਈ ਹੈ ਹੀ ਨਹੀਂ ਕਿ ਇਹਦਾ ਨਾ ਕਿ ਐਪਲੀਕੇਸ਼ਨ ਨਾ ਕਿਹਾ ਗਾਧਾ ਗਿਆ ਹੈ ਕਿ ਕਿਤੇ ਗਿਆ ਹੈ ਕਿਤੇ ਗਿਆ ਜੀ ਕਿਹੜੇ ਹੈਡਸ ਆਪ ਕਹਿੰਦੇ ਨਾ ਹੋਟਲ ਜ਼ਰੂਰੀ ਖਾਂਦੇ ਆ ਸਾਰੀ ਗੱਲਾਂ ਸਾਰੇ ਉਹਨਾਂ ਨੂੰ ਜੀ ਉਹ ਤਾਂ ਕਹਿੰਦੇ ਮੇਰੇ ਕੋਲ ਕੋਈ ਰਿਟਰਨ ਤੇ ਐਪਲੀਕੇਸ਼ਨ ਨਹੀਂ ਲੈ ਕਿ ਕਦੇ ਨਾ ਰਿਟਰਨ ਤੇ ਮੇਰੇ ਚਾਰਜੀ ਦੀ ਦਿੱਤੀ ਹੋਈ ਚੁੱਪੀ ਜੀ ਤਕਰੀਬਨ 7:00 ਹੋ ਗਿਆ। ਉਹ ਸੁਪਰਡਨ ਸਾਹਿਬ ਕਹਿੰਦੇ ਮੇਰੇ ਕੋਲੇ ਕਿਸੇ ਨੇ ਡੇਟਨ ਦੇ ਵਿੱਚ ਆਪਣੀ ਕਿਸੇ ਨੇ ਦਿੱਤੀ ਸੀ ਛੁੱਟੀ। ਕਿਸੇ ਦਾ ਨਹੀਂ ਪਤਾ ਮੈਂ ਤਾਂ ਸਵੇਰ ਲਈ ਇਸੇ ਆ ਜੀ। ਮੈਂ ਤਾਂ ਰੋਟੀ ਖਾਣ ਆਲੇ 5 ਮਿੰਟ ਹੈ ਗਏ ਜੀ। ਅਰੇ ਜੇ ਇਹ ਜਿਹੜਾ ਆਫਿਸ ਹੈ ਤਾਂ ਪਿੰਡਾਂ ਨਾਲ ਰਿਟੜੇ ਪਿੰਡਾਂ ਦੇ ਮਜ਼ਦਿਗਾ ਵਰਕਰ ਪਿੰਡਾਂ ਦੇ ਸਰਪੰਚ ਸਾਹਿਬਾਨ ਪੰਚ ਸਾਹਿਬਾਨ ਇਹਨਾਂ ਨੂੰ ਇੱਥੇ ਕੰਮ ਹੈ ਜੀ ਸਾਰੇ ਛਿਉਂਦੇ ਨੇ ਆਪਣੇ ਕੰਮ ਵਾਸਤੇ ਹੁੰਦੇ ਤੇ ਹੈ ਹੀ ਕੋਈ ਨਹੀਂ ਦੱਸੋ ਏ ਏ ਵੀਡੀਓ ਆਫਿਸ ਨਾ ਬਾਤ ਤੋਂ ਮੈਂ ਲਾਈਵ ਹੋਇਆ ਹਾਂ ਇਸ ਵਕਤ ਦੇਖੋ ਜੀ ਅਚਾਨਕ ਆਇਆ ਕਿ ਚੈੱਕ ਕਰੀਏ ਜਿਹੜਾ ਦਸਤਰਾਵਾਂ ਦੇ ਵਿੱਚ ਹੋ ਕੀ ਰਿਹਾ ਹੈ ਆ ਦੇਖੋ ਜੀ ਆ ਸਿਚੁਏਸ਼ਨ ਹੈ ਤੇ ਮੈਂ ਹੁਣ ਰਿਟਰਨ ਦੇ ਵਿੱਚ ਕਰਦਿਆਂ ਕਾਰਵਾਈ ਸਾਰਿਆਂ ਦੇ ਖਿਲਾਫ ਕਿਉਂਕਿ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਜਿਹੜਾ ਜੀ ਪਬਲਿਕ ਤੇ ਘੇਰੇ ਮਰਵਾਉਣੇ ਜਿਹੜੇ ਪਿੰਡ ਪਿੰਡਾਂ ਦੇ ਇਨੋਸੈਂਟ ਲੋਕ ਆਉਂਦੇ ਆ ਜੀ ਵਿਚਾਰੇ ਬਹਿ ਕੇ ਚਲੇ ਜਾਂਦੇ ਸਾਰਾ ਸਾਰਾ ਦਿਨ ਇਹ ਕੋਈ ਤਰੀਕਾ ਥੋੜਾ ਜਿਹਾ ਇਹ ਬਿਲਕੁਲ ਗਲਤ ਬਾਤ ਕਰਕੇ ਜੀ ਦਿਸਾ ਉਹਨਾਂ ਤੇ ਕਾਰਵਾਈ ਕਰਦੇ ਨੇ ਬਹੁਤ ਬੱਤਾਂ